ਮੇਰੇ ਦਿਲ ਕਾ ਲੈ ਗਏ ਚੈਨ, ਮਸਤ ਮਸਤ ਦੋ ਨੈਣ, ਮੇਰੇ ਦਿਲ ਕਾ ਲੈ ਗਏ ਚੈਨ। ਰੁਕ ਜਾ, ਰੁਕ ਜਾ, ਮਗਰ ਆਈਆਂ।
ਇਹ ਕਿ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਦੇ ਡਾਇਰੈਕਸ਼ਨਸ ਤੇ ਅ, ਜਿਹੜਾ ਆਪਾਂ ਮੋਗੇ ਪੁਲਿਸ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਇੱਕ ਇਹ ਅੱਜ ਸਾਨੂੰ ਸਫਲਤਾ ਮਿਲੀ ਹੈ। ਸਾਡੇ ਸੀਆਈਏ ਇੰਚਾਰਜ, ਐਸਪੀ ਇਨਵੈਸਟੀਗੇਸ਼ਨ ਤੇ ਐਸਐਚਓ ਕੋਟ ਈਸੇ ਖਾਂ, ਇਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ ਹੈ, ਜਿਨ੍ਹਾਂ ਦੇ ਨਾਮ ਅ, ਜਸਪਾਲ, ਅ, ਸੁੱਚਾ, ਸਚਿਨ ਤੇ ਗੌਤਮ ਹੈਗੇ ਆ ਜੀ। ਇਹ ਬੰਦੇ ਜਿਹੜੇ ਹੈਗੇ, ਇਹਨਾਂ ਨੇ ਆਰਗੇਨਾਈਜ਼ਡ ਕ੍ਰਾਈਮ ਗੈਂਗ ਬਣਾਇਆ ਹੋਇਆ ਸੀਗਾ ਇੱਕ, ਤੇ ਅਸੀਂ ਇੱਕ ਸੌ ਗਿਆਰਾਂ ਜਿਹੜਾ ਨਵਾਂ ਕਾਨੂੰਨ ਹੈ ਬੀਐਨਐਸ ਦਾ, ਉਹਦੇ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਇਹਨਾਂ ਤੋਂ ਰਿਕਵਰੀ ਵੀ ਹੋਈ ਹੈ, ਅ, ਜਿਹਦੇ ਵਿੱਚ ਛੇ ਪਿਸਟਲਸ ਹੈਗੀਆਂ ਨੇ ਵੱਖ-ਵੱਖ ਬੋਰ ਦੀਆਂ, ਸੱਤ ਮੈਗਜ਼ੀਨਸ ਹੈ ਤੇ ਇਕਤਾਲੀ ਅ, ਜਿਹੜੇ ਜਿੰਦਾ ਕਾਰਤੂਸ ਸਾਨੂੰ ਬਰਾਮਦ ਹੋਏ ਨੇ। ਤੋ ਇਹ ਜਿਹੜੇ ਬੇਸਿਕਲੀ ਇਹ ਬੰਦੇ ਸੀਗੇ, ਪਹਿਲਾਂ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਇਕੱਠੇ ਅ, ਰਹਿੰਦੇ ਸੀਗੇ। ਉੱਥੇ ਇਹਨਾਂ ਦਾ ਅ, ਲ- ਅ, ਆਪਸ ਗੈਂਗ ਬਣਿਆ ਤੇ ਉੱਥੋਂ ਅੱਗੇ ਇਹਨਾਂ ਨੇ ਕਾਫੀ ਅ, ਵਾਰਦਾਤਾਂ ਨੂੰ ਅੰਜਾਮ ਵੀ ਦਿੱਤਾ ਇਕੱਠੇ। ਇਹਨਾਂ ਦੇ ਖਿਲਾਫ ਵੱਖ-ਵੱਖ ਪਰਚੇ ਵੀ ਦਰਜ ਹੈ, ਜਿਵੇਂ ਜਸਪਾਲ ਤੇ ਪੰਜ ਪਰਚੇ ਹੈਗੇ ਆ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਫਾਜ਼ਿਲਕਾ, ਫਿਰੋਜ਼ਪੁਰ। ਸਿਮਿਲਰਲੀ ਜਿਹੜਾ ਸੁੱਚਾ ਹੈਗਾ, ਉਹਦੇ ਖਿਲਾਫ ਸੱਤ ਪਰਚੇ ਦਰਜ ਹੈ, ਅ, ਜਲੰਧਰ ਦਿਹਾਤੀ ਦੇ ਵਿੱਚ ਹੈ, ਮੋਗੇ ਦੇ ਵਿੱਚ ਹੀ ਹੈ, ਕਪੂਰਥਲੇ ਵੀ ਹੈਗਾ ਹੈ। ਤੇ ਤਿੰਨ ਸੌ ਦੋ 'ਚ ਫਿਰੋਜ਼ਪੁਰ ਦੇ ਇਹ ਪੱਚ- ਇੱਕ ਸੌ ਦੋ ਬਟਾ ਚੌਵੀ ਮੁਕੱਦਮੇ 'ਚ ਥਾਣਾ ਸਦਰ ਫਿਰੋਜ਼ਪੁਰ ਦੇ ਤਿੰਨੋਂ ਹੀ ਜਿਹੜੇ ਮੇਨ ਮੁਲਜ਼ਮ ਹੈਗੇ ਨੇ, ਇਹ ਵਾਂਟਡ ਹੈ। ਜਿਹੜਾ ਗੌਤਮ ਹੈਗਾ, ਇਹ ਨਵਾਂ ਉੱਠਿਆ ਸੀ ਮੁੰਡਾ, ਇਹ ਕੋਟ ਈਸੇ ਖਾਂ ਦਾ ਹੈਗਾ ਜੀ। ਤੋ ਇਹਨਾਂ ਨੇ ਬੇਸਿਕਲੀ ਗੈਂਗ ਬਣਾਇਆ ਹੋਇਆ ਸੀ, ਇਹਨੇ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ। ਸੋ ਉਸ ਸੰਬੰਧ ਦੇ ਵਿੱਚ ਇਹ ਅੱਜ ਗ੍ਰਿਫਤਾਰੀ ਹੋਈ।
ਸਰ, ਮੋਗਾ ਦੇ ਵਿੱਚ ਵੀ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਜੀ?
ਅ, ਇਹਨਾਂ ਦਾ ਬੇਸਿਕਲੀ ਜੀ ਮੋਗੇ ਦੇ ਵਿੱਚ ਹੁਣ ਅਸੀਂ ਡਿਟੇਲ 'ਚ ਇਹਨਾਂ ਦਾ ਰਿਮਾਂਡ ਲੈ ਕੇ ਪੇਸ਼ ਕਰਕੇ ਵੀ ਪੁੱਛਗਿੱਛ ਕਰਕੇ ਕਰਾਂਗੇ ਵੀ ਇਹਨਾਂ ਦਾ ਮੋਗੇ ਆਉਣ ਦਾ ਕੀ ਮਕਸਦ ਸੀ ਤੇ ਇਹਨਾਂ ਨੇ ਕਿਹੜੀ ਵਾਰਦਾਤ ਨੂੰ ਕੀ ਅੰਜਾਮ ਦੇਣਾ ਸੀ, because ਇੰਨੇ ਜ਼ਿਆਦਾ ਵੈਪਨ ਹੈਗੇ ਨੇ ਤੇ ਅ, ਅਸਲਾ ਵੀ ਬਰਾਮਦ ਹੋਇਆ, ਜਿਹੜਾ ਐਮੂਨੀਸ਼ਨ ਵੀ ਬਰਾਮਦ ਹੋਇਆ। ਸੋ ਇਹ ਸਾਰਾ ਅਸੀਂ ਡਿਟੇਲ 'ਚ ਇਹਦੀ ਫਾਰਵਰਡ ਬੈਕਵਰਡ ਲਿੰਕੇਜ ਚੈੱਕ ਕਰਾਂਗੇ, ਕਿੱਥੋਂ ਅਸਲਾ ਲੈ ਕੇ ਆਏ, ਕਿੱਥੇ ਇਹਨਾਂ ਨੇ ਅੱਗੇ ਯੂਜ਼ ਕਰਨਾ ਸੀ, ਅ, ਕੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਈਆਂ, ਕੌਣ ਕੌਣ ਇਹਨਾਂ ਦੇ ਟਾਰਗੇਟ ਸੀਗੇ। ਸੋ ਡਿਟੇਲ 'ਚ ਅਸੀਂ ਚੈੱਕ ਕਰਾਂਗੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਲੋਕਲ ਫਿਰੋਜ਼ਪੁਰ ਦਾ ਗੈਂਗ ਸਾਗਰ ਤੇ ਨਾਟਾ ਗੈਂਗ ਸੀਗਾ, ਉਹਨਾਂ ਦੇ ਵਿੱਚ ਇਹ ਆਪਸ ਦੇ ਵਿੱਚ ਅ, ਇਹਨਾਂ ਦੀ ਆਪਸ ਦੀ ਰਾਈਵਲਰੀ ਸੀਗੀ। ਸੋ ਉਹਦੇ ਵਿੱਚ ਇਹ ਬੇਸਿਕਲੀ ਉਹਨਾਂ ਦੇ ਪਾਰਟ ਸੀ।
ਸਰ, ਇਹ ਜਿਸ ਤਰ੍ਹਾਂ ਰੂਟੀਨ ਦੀ ਚੈਕਿੰਗ ਦੌਰਾਨ ਇਹ ਪਕੜੇ ਗਏ ਜਾਂ ਕੋਈ?
ਨਹੀਂ, ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਜੀ। ਸਾਨੂੰ ਇਨਫੋਰਮੇਸ਼ਨ ਸੀਗੀ, ਅਸੀਂ ਅ, ਮਹੀਨੇ ਤੋਂ ਲੱਗੇ ਹੋਏ ਸੀ ਇਹਨਾਂ ਦੇ ਪਿੱਛੇ, ਸਾਡੇ ਕੋਲ ਕੁਝ ਖੁਫੀਆ ਜਾਣਕਾਰੀ ਸੀਗੀ, ਸੋ ਉਹਦੇ ਆਧਾਰ ਤੇ ਇਹ।
ਸਰ, ਮੈਗਜ਼ੀਨ ਵੀ ਅ, ਕੋਈ ਮੋਡੀਫਾਈ ਕੀਤੀ ਹੋਈ ਇਹਨਾਂ ਨੇ, ਵੱਡੀ ਕੀਤੀ ਹੋਈ ਹੈ ਕੁਝ ਕਿ?
ਅ, ਨਹੀਂ, ਉਹ ਤਾਂ ਦੇਖਾਂਗੇ ਜੀ ਹੁਣ ਡਿਟੇਲ 'ਚ ਕੀ ਹੈਗਾ, ਮੈਗਜ਼ੀਨ ਮੋਡੀਫਾਈ ਕੀਤੀ ਹੋਈ ਹੈ ਕਿ ਨਹੀਂ, ਬਟ ਸਾਨੂੰ ਸੱਤ ਮੈਗਜ਼ੀਨਸ ਡਿਫਰੈਂਟ ਡਿਫਰੈਂਟ ਬੋਰ ਦੀਆਂ ਇਹਨਾਂ ਤੋਂ ਬਰਾਮਦ ਹੋਈਆਂ ਨੇ, ਤਾਂ ਉਹ ਅਸੀਂ ਹੁਣ ਕਾਰਵਾਈ ਅੱਗੇ ਕਰਾਂਗੇ।
ਅਸਲਾ ਵਗੈਰਾ ਕਿੱਥੋਂ ਪ੍ਰੋਵਾਈਡ ਹੋਇਆ ਸਰ ਇਹਨਾਂ ਨੂੰ ਕੋਈ?
ਜਿਵੇਂ ਮੈਂ ਉਹੀ ਕਿਹਾ ਜੀ, ਜ਼ਿਆਦਾ ਵੈਸੇ ਜਿਹੜਾ ਹੈਗਾ ਦੇਸੀ ਅ, ਹੈਗਾ, ਕੋਈ ਜ਼ਿਆਦਾ ਸੋਫਿਸਟੀਕੇਟਡ ਵੈਪਨ ਨਹੀਂ ਹੈ, ਤਾਂ ਇਹ ਜ਼ਿਆਦਾ ਤਾਂ ਐਮਪੀ ਤੋਂ ਆਉਂਦੇ ਨੇ। ਇਸ ਕੇਸ ਕਿੱਥੋਂ ਆਏ ਨੇ, ਉਹ ਅਸੀਂ ਹੁਣ ਤੁਹਾਨੂੰ ਡਿਟੇਲ 'ਚ ਚੈੱਕ ਕਰਾਂਗੇ।
ਐਕਸਟੋਰਸ਼ਨ ਕਾਲ ਵੀ ਕਰਦੇ ਸੀਗੇ ਸਰ ਇਹ?
ਹਾਂਜੀ, ਨਹੀਂ, ਉਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ,
ਐਕਸਟੋਰਸ਼ਨ ਕਾਲ।
ਇਹਨਾਂ ਇਹਨਾਂ ਦੇ ਕੋਈ ਹੋਰ ਸਾਥੀ ਵਗੈਰਾ?
ਐਕਸਟੋਰਸ਼ਨ ਵਾਲੀ ਫਿਲਹਾਲ ਕੋਈ ਗੱਲ ਨਹੀਂ ਸਾਹਮਣੇ। ਅ, ਇਹਨਾਂ ਦੇ ਸਾਥੀ ਹੈਗੇ ਆ ਜੀ, ਉਹ ਫਿਰੋਜ਼ਪੁਰ ਕੋਈ ਜੇਲ੍ਹ 'ਚ ਬੰਦ ਹੈਗੇ ਆ ਕੁਝ। ਉਹ ਸਾਰਿਆਂ ਨੂੰ ਉਹੀ ਮੈਂ ਕਹਿ ਰਿਹਾ ਕਿ ਇਹਨਾਂ ਦਾ ਡਿਟੇਲਸ ਰਿਮਾਂਡ ਲੈ ਕੇ ਪੁੱਛਗਿੱਛ ਕਰਕੇ ਕੌਣ ਕੌਣ ਇਹਨਾਂ ਦੇ ਗੈਂਗ ਦੇ ਮੈਂਬਰ ਸੀ ਹੋਰ, ਕੌਣ ਕੌਣ ਕਿਹਨਾਂ ਕਿਹਨਾਂ ਨੂੰ ਇਹਨੇ ਟਾਰਗੇਟ ਕਰਨਾ ਸੀ, ਕੀ ਕੀ ਇਹਨਾਂ ਦੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸੀ, ਤਾਂ ਉਹ ਸਾਰਾ ਅਸੀਂ ਤੁਹਾਨੂੰ ਜਿਹੜਾ ਹੈਗਾ ਉਹ ਤਫਤੀਸ਼ ਕਰਕੇ ਜਿਹੜਾ ਹੈਗਾ ਇਹਦੇ ਬਾਅਦ 'ਚ।